ਅੰਦੂ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਦੇ ਸੀਨੀਅਰ ਆਗੂਆਂ ਦਾ ਇੱਕ ਵਫਦ ਪਾਰਟੀ ਵੱਲੋਂ ਜੋ ਹੁਕਮ ਹੋਇਆ ਸੀ ਉਹ ਬੇਨਤੀ ਲੈ ਕੇ ਤੇ ਸਰਦਾਰ ਹਰਜਿੰਦਰ ਸਿੰਘ ਜੀ ਧੰਮੀ ਸਾਹਿਬ ਕੋਲੇ ਪਹੁੰਚੇ ਜਿਦੇ ਵਿੱਚ ਸਰਦਾਰ ਜਰਮੇਜਾ ਸਿੰਘ ਸਿੱਖੋਂ ਸਾਹਿਬ ਮੇਰੇ ਸੀਨੀਅਰ ਪਾਰਟੀ ਦੇ ਸਾਥੀ ਨੇ ਸਰਦਾਰ ਹੀਰਾ ਸਿੰਘ ਜੀ ਗਾਵਰੀਆ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਵਰਿੰਦਰ ਸਿੰਘ ਜੀ ਬਾਜਵਾ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬੱਬੇਹਾਲੀ ਸਾਹਿਬ ਲਾਲੀ ਬਾਜਵਾ ਜੀ ਤੇ ਸਾਡੇ ਮੁਖ ਸਕੱਤਰ ਜਿਹੜੇ ਐ ਜੀ ਪੀ ਸੀ ਦੇ ਸਾਡੇ ਸਰਦਾਰ ਕਲੌਂਗ ਸਿੰਘ ਬੰਨਣ ਸਾਹਿਬ ਸਾਰੇ ਅਸੀਂ ਪਾਰਟੀ ਦੇ ਹੁਕਮ ਦੇ ਮੁਤਾਬਕ ਇਕੱਠੇ ਹੋ ਕੇ ਧਾਬੀ ਸਾਹਿਬ ਕੋਲ ਆਏ ਸੀ ਪਹਿਲਾਂ ਤੇ ਸਾਡੇ ਸਾਰਿਆਂ ਵੱਲੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸਦਕਾ ਪੋਤਰੇ ਦੀ ਦਾਤ ਜਿਹੜੀ ਆ ਉਹ ਮਹਾਰਾਜ ਨੇ ਬਖਸ਼ੀ ਹੈ ਸੋ ਸਾਰੇ ਧਾਮੀ ਪਰਿਵਾਰ ਨੂੰ ਅਸੀਂ ਇਕੱਠਿਆਂ ਹੋ ਕੇ ਤੇ ਉਹਨਾਂ ਦੇ ਨਾਲ ਜਿਹੜੇ ਖੁਸ਼ੀਆਂ ਅੱਜ ਸਾਂਝੀਆਂ ਕੀਤੀ ਦੁਜੀ ਗੱਲ ਹੈ ਕਿ ਧਾਮੀ ਸਾਹਿਬ ਨੇ ਜਿਹੜਾ ਇੱਕ ਵੱਡਾ ਫੈਸਲਾ ਲਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਉਹ ਜਿਹੜੀ ਉਹਨਾਂ ਦੀ ਮਾਨਸਿਕ ਪੀੜਾ ਸੀ ਉਹਦੇ ਸਬੰਧ ਦੇ ਵਿੱਚ ਜਿਹੜਾ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਸਾਰੇ ਹਾਲਾਤਾਂ ਨੂੰ ਜਾਣਨ ਵਾਸਤੇ ਆਏ ਸੀ ਕਿਉਂਕਿ ਧਾਮੀ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਸਤਿਕਾਰ। ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉਹ ਆਪਣੀ ਕਾਬਲੀਅਤ ਕਰਕੇ ਇਮਾਨਦਾਰੀ ਕਰਕੇ ਦੂਰਅੰਦੇਸ਼ੀ ਕਰਕੇ ਉਹ ਵੱਡੇ ਅਹੁਦਿਆਂ ਦੇ ਉੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰ ਰਹੇ ਆ ਸਕੱਤਰ ਵੀ ਰਹੇ ਆ ਪਹਿਲਾਂ ਜਨਰਲ ਸਕੱਤਰ ਵੀ ਰਹੇ ਆ। ਉਸ ਤੋਂ ਬਾਅਦ ਹੁਣ ਚੌਥੀ ਵਾਰੀ ਦੀ ਸੇਵਾ ਵੀ ਉਹਨਾਂ ਨੂੰ ਜਿਹੜੀ ਆ ਪਾਰਟੀ ਨੇ ਦਿੱਤੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸਾਰੀਆਂ ਸਫਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ। ਇੱਕ ਚੰਗੀ ਸ਼ਖਸੀਅਤ ਜਿਹੜੀ ਧਾਰਮਿਕ ਪੱਖ ਤੋਂ ਵੀ ਔਰ ਰਾਜਨੀਤਿਕ ਪੱਖ ਤੋਂ ਵੀ ਜਿਹਦਾ ਬੜਾ ਵੱਡਾ ਤਜਰਬਾ ਹੈ। ਉਹਨਾਂ ਲੀਡਰਾਂ ਦੇ ਵਿੱਚ ਹਮੇਸ਼ਾ ਧੰਮੀ ਸਾਹਿਬ ਦਾ ਜਿਹੜਾ ਪਾਰਟੀ ਦੇ ਵਿੱਚ ਨਾਮ ਰਾਂਜਦਾ। ਜੋ ਘਟਨਾਕਰਮ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋਇਆ ਬੜਾ ਮੰਦਭਗ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਇਹ ਸਿੱਖਾਂ ਦੀ ਸਰਮੌਰ ਸੰਸਥਾ ਔਰ ਬੜੀਆਂ-ਬੜੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਦਤਾਂ ਤੋਂ ਬਾਅਦ ਬੜੇ ਵੱਡੇ ਜਿਹੜਾ ਤਸ਼ੱਦਦ ਝੱਲ ਕੇ ਤੇ ਸਾਡੇ ਬਜ਼ੁਰਗਾ ਨੇ ਇੱਕ ਵੱਡੀ ਆਸ امید ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਡੈਮੋਕਰੈਟਿਕ ਸੰਸਥਾ ਜਿਹੜੀ ਆ ਉਹ ਪੰਤ ਨੂੰ ਦਿੱਤੀ ਸੀ ਜਿਹਦੀ ਉਦਾਹਰਣ ਦੁਨੀਆਂ ਦੇ ਵਿੱਚ ਜਿਹੜੀ ਆ ਉਹ ਕਿਤੇ ਨਹੀਂ ਮਿਲਦੀ ਕਿਉਂਕਿ ਦੋ ਸੰਸਥਾਵਾਂ ਸਭ ਤੋਂ ਵੱਡਾ ਸਾਡਾ ਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਹਰ ਸਿੱਖ ਜਿਹੜਾ ਦੁਨੀਆਂ ਦੇ ਵਿੱਚ ਕਿਤੇ ਵੀ ਬੈਠਾ ਤੇ ਗੁਰੂ ਹਰਬਿੰਦ ਸਾਹਿਬ ਦੇ ਤਖਤ ਦੇ ਨੂੰ ਹਮੇਸ਼ਾ ਨਤਮ ਵਿੱਚ ਹੁੰਦਾ ਹਮੇਸ਼ਾ ਜਿਹੜਾ ਆਪਣਾ ਸਿਰ ਝੁਕਾ ਕੇ ਕਾਲਕਤਖਬ ਦੇ ਸਾਹਮਣੇ ਚੱਲਦਾ। ਔਰ ਜਿਹੜੀ ਪ੍ਰਬੰਧਕੀ ਖੇਤਰ ਦੇ ਵਿੱਚ ਸਰਬੋਰ ਸੰਸਥਾ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੈਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਿਹਨੂੰ ਇੱਕ ਐਕਟ ਦੇ ਰਾਹੀਂ ਬਕਾਇਦਾ ਜਿਹੜੇ ਆ ਸਾਰਾ ਪ੍ਰਬੰਧ ਸੰਭਾਲਣ ਦੇ ਉਹਦੇ ਵਿੱਚ ਸਾਰੀਆਂ ਨਿਯੁਕਤੀਆਂ ਕੰਮ ਦੇ ਇੱਥੋਂ ਤੱਕ ਜਥੇਦਾਰ ਸਭਾ ਦਾ ਜਿਹੜਾ ਵਕਾਰੀ ਅਹੁਦਾ ਜਿਹਨੂੰ ਬਹੁਤ ਵੱਡਾ ਮਾਨ ਸਨਮਾਨ ਉਸ ਅਹੁਦੇ ਨੂੰ ਪੰਥ ਦੇ ਵਿੱਚ ਹਮੇਸ਼ਾ ਦਿੱਤਾ ਜਾਂਦਾ ਉਹਦਾ ਵੀ ਜਿਹੜਾ ਫੈਸਲਾ ਉਹ ਵੀ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਕਰਦੀ ਹੈ ਜੇ ਕੋਈ ਸੇਵਾ ਮੁਕਤੀ ਕਿਸੇ ਤਰੀਕੇ ਕਰਨੀ ਪਵੇ ਉਹ ਵੀ ਜਿਹੜੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਕਰਦੀ ਹੈ ਸਾਰੇ ਰੂਲ ਰੈਗੂਲੇਸ਼ਨ ਸਾਰੇ ਸੰਸਥਾ ਦੇ ਜਿਹੜੀ ਹੈ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ ਜਿਹਦੀ ਕਿਸੇ ਹੋਰ ਧਰਮ ਦੇ ਵਿੱਚ ਉਦਾਹਰਨ ਨਹੀਂ ਇਸ ਕਰਕੇ ਉਹ ਸੰਸਥਾ ਨੂੰ ਕੰਮ ਕਰਦਿਆ ਕਈ ਵਾਰੀ ਜਿਹੜੇ ਆ ਬੜੇ ਸਖਤ ਫੈਸਲੇ ਵੀ ਲੈਣ ਪਏ ਕਿ ਕੜਵੇ ਫਾਸਟ ਵੀ ਲੜਤ ਹੈ ਤੇ ਉਹੀ ਜੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਸੰਸਥਾਵਾਂ ਦੀ ਆਪੋ ਆਪਣੀ ਭੂਮਿਕਾ ਹੈ ਉਹ ਬੜੀ ਐਮ ਵੱਡ ਜਾਂਦੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਆਪਣਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸਥਾਨ ਅੱਜ ਇਸ ਕਰਕੇ ਧੰਮੀ ਸਾਹਿਬ ਦੇ ਜਿਹੜੇ ਕੋਈ ਜੜੀ ਹੈ ਕੁਝ ਗੱਲਾਂ ਨੂੰ ਲੈ ਕੇ ਮੇਰੇ ਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਚਾਹੀਦਾ ਮੈਂ ਸਮਝਦਾ ਸੀ ਉਹ ਗੱਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀ ਨਹੀਂ ਆਪਣੀ ਚੀਜ਼ ਉਹਦੇ ਲੈ ਕੇ ਜੋ ਮਨ ਦੇ ਵਿੱਚ ਬੋਝ ਸੀ ਉਹਨਾਂ ਨੇ ਉਹਦੇ ਕਰਕੇ ਅਚਾਨਕ ਕਿਉਂਕਿ ਕਿਸੇ ਨਾਲ ਸਲਾਹ ਵੀ ਨਹੀਂ ਕੀਤੀ ਅਸੀਂ ਅੱਜ ਸਾਰੇ ਕਿਉਂਕਿ ਕੱਲ ਪਾਰਟੀ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਸੀ ਤੇ ਸਾਰੇ ਪਾਰਟੀ ਨੇ ਸਾਡੀ ਡਿਊਟੀ ਲਈ ਕਿ ਤੁਸੀਂ ਜਾ ਕੇ ਪੰਚੇ ਸਿੰਘ ਦੇ ਸਾਥੀ ਧਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇਸ ਗੱਲ ਨੂੰ ਅਸ਼ੋਰ ਵੀ ਅਸੀਂ ਕੀਤਾ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ ਸ਼੍ਰੋਮਣੀ ਗੁਰਦਵਾਰ ਪੰਥ ਕਮੇਟੀ ਦੇ ਸਾਡੇ ਮੈਂਬਰ ਸਹਿਬਾਨ ਸਾਰੇ ਤੁਹਾਡੇ ਨਾਲ ਹੈ ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਦਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਆ ਉਹ ਲਈ ਲੈਣੀ ਚਾਹੀਦੀ ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਸੋ ਬੜੇ ਪਰਿਵਾਰਕ ਮਾਹੌਲ ਚ ਕਿਉਂਕਿ ਸਾਰੇ ਹੀ ਅਸੀਂ ਜਿੰਨੇ ਖੜੇ ਆ ਸਾਰੇ ਅਸੀਂ ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਨੇੜੇ ਹੋ ਕੇ ਹਮੇਸ਼ਾ ਉਹਨਾਂ ਦੇ ਵਿਚਰਦੇ ਆ ਇਸ ਕਰਕੇ ਉਹਨਾਂ ਦਾ ਧੰਨਵਾਦ ਆ ਸਾਰੇ ਉਹਨਾਂ ਨੇ ਖੁੱਲ੍ਹਾ ਸਮਝ ਦਿੱਤਾ ਸਾਰਾ ਵਿਚਾਰ ਵਟਾਂਦਰਾ ਕੀਤਾ ਉਹ ਅਸੀਂ ਜੋ ਭਾਵਨਾ ਉਹਨਾਂ ਦੀ ਹੈਗੀ ਆ ਉਹ ਅਸੀਂ ਪਾਰਟੀ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਰੱਖਿਆ ਕਿ ਕੀ ਵੀ ਉਹਨੂੰ ਕੰਟੀਨਿਊ ਮਤਲਬ ਆਪਾਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਜਾਂ ਇੱਕ ਖਲਾਮਸ਼ਰਾ ਵੀ ਕੀਤਾ ਵੀ ਉਹਨਾਂ ਅੱਗੇ ਕੰਟੀਨਿਊ ਕਰੋ ਉਹਦੇ ਬਾਅਦ ਕੀ ਫੈਸਲਾ ਲਿਆ ਗਿਆ ਉਹਨੂੰ ਨਹੀਂ ਚਲੋ ਅਸੀਂ ਤੇ ਬੇਨਤੀ ਕਰਨੀ ਸੀ ਸਾਰਿਆਂ ਨੇ ਕੀਤੀ ਸਾਰੇ ਲੰਮੀ ਚੋੜੀਆਂ ਵਿਚਾਰ ਹਰ ਗੱਲ ਜਿਹੜੀ ਆ ਸੀ ਮੀਡੀਆ 'ਚ ਸਾਂਝੀ ਨਹੀਂ ਕਰਨਾ ਚਾਹੁੰਦੇ ਨਹੀਂ ਵੈਸੇ ਬੋਝ ਕਿਹੜਾ ਸੀ ਉਹਨਾਂ ਨੇ ਜਿਹੜੀ ਹੈਗੀ ਆ ਉਹਨਾਂ ਨੇ ਬੜੇ ਸਾਡੀ ਇਸ ਦਰਦੀ ਤੇ ਨਾਲ ਪਿਆਰ ਦੇ ਨਾਲ ਸਾਡੀ ਭਾਵਨਾ ਨੂੰ ਸਮਝਿਆ ਤੇ ਫੈਸਲਾ ਉਹਨਾਂ ਨੇ ਕਰਨਾ ਇਹ ਤਾਲਮਿਲ ਸਾਡਾ ਚੱਲਦਾ ਰਿਹਾ ਇਹ ਕੋਈ ਨਵੀਂ ਗੱਲ ਨਹੀਂ ਹੈ ਕਿਉਂਕਿ ਇਹ ਨਹੀਂ ਕੋਈ ਰਸਕੇ ਘਰ ਬੈਠੇ ਪਹਿਲਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਕਿ ਉਹ ਅੱਜ ਜੇ ਘਰ ਵੀ ਬੈਠੇ ਆ ਤਾਂ ਪੰਚ ਦੀ ਡਿਊਟੀ ਤੇ ਆ ਪਾਰਟੀ ਦੀ ਡਿਊਟੀ ਸੀ ਨੇ ਸੰਸਦ ਦਾ ਅੱਜ ਵੀ ਉਸੇ ਤਰੀਕੇ ਹੀ ਜਿਹੜਾ ਹੈਗਾ ਉਹਨਾਂ ਦੇ ਮੰਨ ਦੇ ਵਿੱਚ ਸੇਵਾ ਭਾਵਨਾ ਕੋ ਰਸਕੇ ਨਹੀਂ ਬੈਠੇ ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਕੋਈ ਐਹੋ ਜੀਆਂ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਦੇ ਉੱਤੇ ਤੁਹਾਡੇ ਤੇ ਗਹਿਰਾ ਬੋਝ ਛੱਡਦੀਆਂ ਇਸ ਕਰਕੇ ਉਹ ਬੋਝ ਅਸੀਂ ਉਹਨਾਂ ਦਾ ਚਾਹਦੇ ਸੀ ਕਿ ਹਲਕਾ ਹੋਵੇ ਤੇ ਜਿਹਦੇ ਕਰਕੇ ਉਹਨਾਂ ਨੇ اچانک ਇੰਨਾ ਵੱਡਾ ਫੈਸਲਾ ਲਿਆ ਉਹ ਚੀਜ਼ਾਂ ਨੂੰ ਰਿਜ਼ੋਲਵ ਕਿਸ ਤਰ੍ਹਾਂ ਕਰਨਾ ਉਹ ਅਸੀਂ ਸਾਰੇ ਬੈਠ ਕੇ ਡਿਸਕਸ ਕਰਾਂਗੇ ਨਹੀਂ ਡਾਕਟਰ ਸਾਹਿਬ ਬੋਝ ਕਿਹੜਾ ਵੈਸੇ ਚਲੋ ਹੁਣ ਮੈਂ ਸਾਰੀਆਂ ਗੱਲਾਂ ਹੱਲ ਅੱਜ ਇੱਥੇ ਨਹੀਂ ਕਰਦੇ ਤੁਸੀਂ ਬੜੇ ਸਿਆਣੇ ਸਾਰੇ ਸੁਖਮਣ ਪੱਤਰਕਾਰ ਹੋ ਤੁਹਾਡਾ ਨਹੀਂ ਬੋਝ ਧੰਨਵਾਦ ਆ ਤੁਸੀਂ ਸਾਡੀ ਸਭਾ ਦੇ ਸਭਾ ਨੂੰ ਸਮਝਿਓ ਕਿ ਜੇ ਇਹੋ ਜੀ ਸ਼ਖਸੀਅਤ ਕਿਸੇ ਗੱਲ ਤੇ ਉੱਤੇ ਆ ਕੇ ਇਦਾਂ ਦਾ ਫੈਸਲਾ ਕਰਦੀ ਤੇ ਕੋਈ ਨਾ ਕੋਈ ਕਾਰਨ ਹੁੰਦਾ ਇਸ ਕਰਕੇ ਮੈਂ ਕੋਈ ਗੱਲਾਂ ਨੂੰ ਵਧਾਉਣ ਵਾਸਤੇ ਇੱਥੇ ਨਹੀਂ ਆਇਆ ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹਨੂੰ ਰਿਜ਼ੋਲਵ ਕਿਸ ਤਰ੍ਹਾਂ ਕਰਨਾ ਜਿਹੜੇ ਉਹ ਹੌਲੀ ਹੌਲੀ ਸਮਝਦੇ ਮੁਤਾਬਕ ਸਾਰਾ ਕੋਈ ਵਿਚਾਰ ਥੋੜਾ ਜਿਹਾ ਕਲੀਅਰ ਕਰ ਦੋ ਸਰ ਜੀ ਜਿਹੜੀ ਇਹ ਮੀਟਿੰਗਾਂ ਹੁਣ ਸਟੀਫਨ ਨੂੰ ਲੈ ਕੇ ਕੋਈ ਫੈਸਲਾ ਹੋਇਆ ਹਾਂਜੀ ਅਸਤੀਫਾ ਨੂੰ ਲੈ ਕੇ ਗੱਲ ਕਰਦਾ ਨਹੀਂ ਅਸੀਂ ਐਸੇ ਕਰਕੇ ਆਏ ਸੀ ਕਿ ਉਹਨਾਂ ਨੇ ਅਸਤੀਫਾ ਦਿੱਤਾ ਉਹਨਾਂ ਨਾਲ ਮਨ ਦੀ ਗੱਲ ਸਾਰੀ ਉਹਨਾਂ ਦੀ ਸਮਝੀ ਹੈ ਜੀ ਆਪਣੀ ਜਿਹੜੀ ਪਾਰਟੀ ਦਾ ਥੀ ਵਯੂ ਪੁਆਇੰਟ ਹੈ ਉਹ ਨਾਲ ਡਿਸਕਸ ਕੀਤਾ ਜੀ ਤੇ ਇਹ ਚੱਲਦਾ ਰਿਹਾ ਪਰਸਪਰ ਮੈਂ ਪਹਿਲੇ ਕਹਣਾ ਕਿ ਕੋਈ ਗੁੱਸੇ ਨਹੀਂ ਹੋਏ ਇਹ ਨਹੀਂ ਹੁੰਦਾ ਕਿ ਬਣਾਉਣ ਵਾਲੀ ਗੱਲ ਹੁੰਦੀ ਇੱਕ ਅਵਸਥਾ ਹੁੰਦੀ ਹੈ ਜਦੋਂ ਤੁਹਾਨੂੰ ਸਾਰੇ ਸਾਥੀਆਂ ਨੂੰ ਨਾਲ ਆ ਕੇ ਖੜਨਾ ਪੈਂਦਾ ਠੀਕ ਹੈ